ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ, ਜਿੰਨੇ ਵੀ ਜਾਣੇ ਇਸ ਵੀਡੀਓ ਨੂੰ ਦੇਖ ਰਹੇ ਨੇ। ਅੱਜ ਦੀ ਇਹ ਵੀਡੀਓ ਦੇ ਬਾਰੇ ਮੈਂ ਪਹਿਲੇ ਵੀ ਕਈ ਵਾਰੀ ਸੋਚਿਆ ਕਿ ਕੁਝ ਗੱਲਾਂ ਨੇ ਜਿਹੜੀਆਂ ਉਹ ਸ਼ੇਅਰ ਕੀਤੀਆਂ ਜਾਣ, ਪਰ ਕਦੇ ਹਿੰਮਤ ਨਹੀਂ ਹੋ ਸਕੀ ਕਿ ਮਤਲਬ ਮੈਂ ਇਸ ਟੌਪਿਕ ਨੂੰ ਅੱਗੇ ਲੈ ਕੇ ਆਵਾਂ ਕਿ ਨਾ ਲੈ ਕੇ ਆਵਾਂ। ਹੁਣ ਮੈਂ ਜ਼ਰੂਰੀ ਸਮਝਿਆ ਕਿਉਂਕਿ ਇੱਕ ਦੋ ਦਿਨ ਪਹਿਲੇ ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਇੱਕ ਛੋਟੇ ਬੱਚਿਆਂ ਨੂੰ ਕੋਈ ਕਾਫੀ ਏਜ ਦਾ ਨੌਜਵਾਨ ਸੀ, ਜਿਹੜਾ ਹੋਣਾ ਲਗਭਗ ਅਠਾਰਾਂ ਵੀਹ ਸਾਲ ਦਾ, ਬਾਈਕ ਚਲਾਉਂਦਾ ਸੀ ਅਤੇ ਉਹ ਰਸਤੇ ਵਿੱਚ ਬੱਚਿਆਂ ਨੂੰ ਤੰਗ ਕਰ ਰਿਹਾ ਸੀ। ਤਾਂ ਅੱਜ ਸੋਚਦੇ ਸੋਚਦੇ ਮੈਨੂੰ ਲੱਗਿਆ ਕਿ ਇਹ ਗੱਲ ਆ ਜਿਹੜੀ ਉਹ ਸ਼ੇਅਰ ਕਰਨੀ ਚਾਹੀਦੀ ਆ। ਹੋਪਫੁਲੀ ਤੁਸੀਂ ਬਹੁਤ ਸਾਰਿਆਂ ਨੇ ਉਹ ਕਲਿੱਪ ਦੇਖ ਵੀ ਲਿਆ ਹੋਣਾ, ਕਿਉਂਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਉਹ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ। ਤਾਂ ਇਹ ਟੌਪਿਕ ਇਹ ਆ ਕਿ ਆਪਣੇ ਬੱਚਿਆਂ ਦੇ ਨਾਲ ਜੋ ਮਾਂ-ਬਾਪ ਆ, ਕੀ ਉਹ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਕਿ ਉਹਨਾਂ ਨੂੰ ਸਮਝਾਇਆ ਜਾਵੇ ਕਿ ਕਿਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਪਹਿਚਾਣਨਾ, ਜੋ ਤੁਹਾਡੇ ਲਈ ਚੰਗੇ ਜਾਂ ਮਾੜੇ ਨੇ, ਅਗਰ ਉਹ ਤੁਹਾਨੂੰ ਟੱਚ ਕਰਦੇ ਨੇ, ਕੀ ਉਹ ਟੱਚ ਉਹਨਾਂ ਦਾ ਗੁੱਡ ਟੱਚ ਹੈ ਜਾਂ ਬੈਡ ਟੱਚ ਹੈ। ਤਾਂ ਕਾਫੀ ਸੈਂਸਿਟਿਵ ਇਸ਼ੂ ਹੈ ਇਹ, ਅਤੇ ਮੈਨੂੰ ਲੱਗਦਾ ਕਿ ਪੇਰੈਂਟਸ ਨੂੰ ਜਿਸ ਤਰ੍ਹਾਂ ਬੱਚੇ ਉਹਨਾਂ ਦੇ ਗਰੋ ਹੋ ਰਹੇ ਨੇ, ਤਾਂ ਉਹਨਾਂ ਨੂੰ ਉਹਨਾਂ ਦੀ ਏਜ ਦੇ ਮੁਤਾਬਕ ਉਹ ਗੱਲਾਂ ਨੇ ਜਿਹੜੀਆਂ ਉਹ ਪਹਿਲਾਂ ਥੋੜ੍ਹੀਆਂ ਸਮਝਾਈਆਂ ਜਾਣ, ਕਿਉਂਕਿ ਬੱਚੇ ਜੋ ਨੇ ਆਪਣੇ ਮਾਂ-ਬਾਪ ਦੇ ਨਾਲ ਬੜੇ ਹੀ ਲਿੰਕ ਅਪ ਹੋਏ ਹੁੰਦੇ ਨੇ ਔਰ ਉਹਨਾਂ ਦੀ ਗੱਲ ਨੂੰ ਸਮਝਦੇ ਨੇ, ਉਹ ਉਹਨਾਂ ਦੀ ਭਾਸ਼ਾ ਨੂੰ ਸਮਝਦੇ ਨੇ, ਉਹਨਾਂ ਦੇ ਕਹਿਣ ਦੇ ਮਤਲਬ ਨੂੰ ਸਮਝਦੇ ਨੇ, ਅਤੇ ਜੋ ਮਾਂ-ਬਾਪ ਨੇ ਉਹ ਵੀ ਆਪਣੇ ਬੱਚੇ ਨੂੰ ਬਖੂਬੀ ਤਰ੍ਹਾਂ ਸਮਝਦੇ ਨੇ। ਇਸ ਅੰਡਰਸਟੈਂਡਿੰਗ ਦੀ ਵਜ੍ਹਾ ਕਰਕੇ ਹੀ ਇਹ ਚੀਜ਼ ਪੋਸੀਬਲ ਹੋ ਸਕਦੀ ਹੈ ਕਿ ਉਹਨਾਂ ਨੂੰ ਇਹ ਚੰਗੀਆਂ ਅਤੇ ਮਾੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਮਝਾ ਸਕਣ। ਅੱਜ ਦੀ ਸੁਸਾਇਟੀ ਦੇ ਵਿੱਚ ਇੰਨੇ ਹੈਵਾਨ ਤਰ੍ਹਾਂ ਦੇ ਲੋਕ ਨੇ, ਜਿਵੇਂ ਆਪਾਂ ਨਿਊਜ਼ ਵਗੈਰਾ ਦੇਖਦੇ ਹਾਂ ਅਤੇ ਉਹਨਾਂ ਦੇ ਵਿੱਚ ਆਪਾਂ ਨੂੰ ਚੀਜ਼ ਸੁਣ ਕੇ ਇਹ ਇੰਨੀ ਬੁਰੀ ਭੈੜੀ ਲੱਗਦੀ ਆ ਕਿ ਯਾਰ ਅੱਜ ਦੇ ਜ਼ਮਾਨੇ ਦੇ ਵਿੱਚ ਲੋਕ ਇੰਨੀ ਚੀਪ ਸੋਚਦੇ ਨੇ ਕਿ ਬੱਚਿਆਂ ਨੂੰ ਵੀ ਉਹ ਗਲਤ ਤਰੀਕੇ ਨਾਲ ਟਾਰਗੇਟ ਕਰਦੇ ਆ। ਸੋ ਮੇਰੀ ਸਭ ਨੂੰ ਇਹ ਰਿਕੁਐਸਟ ਹੈ, ਤੁਸੀਂ ਬਹੁਤ ਵਧੀਆ ਮਾਂ ਬਾਪ ਹੋ, ਤਾਂ ਤੁਹਾਨੂੰ ਆਪਣੇ ਬੱਚਿਆਂ ਦੇ ਨਾਲ ਇੰਨਾ ਕੁ ਤਾਂ ਖੁੱਲ੍ਹ ਕੇ ਗੱਲ ਕਰ ਸਕਦੇ ਹੋ ਕਿ ਉਹਨਾਂ ਨੂੰ ਉਹਨਾਂ ਦਾ ਚੰਗਾ ਮਾੜਾ ਜਿਹੜਾ ਉਹ ਤੁਸੀਂ ਚੰਗੀ ਤਰ੍ਹਾਂ ਸਮਝਾ ਸਕਦੇ ਹੋ। ਪਿਛਲੇ ਕਈ ਮਹੀਨਿਆਂ ਤੋਂ ਕਿੰਨੀਆਂ ਗੱਲਾਂ ਨੇ ਜਿਹੜੀਆਂ ਉਹ ਚਰਚੇ 'ਚ ਰਹੀਆਂ।
ਇੱਕ ਕਲਕੱਤੇ ਵਾਲਾ ਕੇਸ ਅਤੇ ਪਿਛਲੇ ਡੇਢ ਕੁ ਮਹੀਨੇ ਪਹਿਲਾਂ, ਮਹੀਨਾ ਪਹਿਲਾਂ ਉਹ ਕਿੰਨਾ ਵਾਇਰਲ ਹੋਇਆ ਔਰ ਹਰ ਇੱਕ ਦਾ ਮਨ ਪਸੀਜਿਆ ਹੋਣਾ ਉਸ ਕੇਸ ਦੇ ਬਾਰੇ ਸੁਣ ਕੇ, ਕਿੰਨਾ ਬਰੂਟਲ ਕੇਸ ਸੀ ਉਹ ਅਤੇ ਟ੍ਰੇਨੀ ਡਾਕਟਰ ਸੀ ਜਿਹਦੇ ਨਾਲ ਇੰਨੀ ਮੰਦਭਾਗੀ ਘਟਨਾ ਹੋਈ। ਅਤੇ ਉਸ ਤੋਂ ਬਾਅਦ ਇੱਕ ਸਕੂਲ ਦਾ ਕੇਸ ਵੀ ਸੁਣਿਆ ਜਿਹਦੇ ਵਿੱਚ ਇੱਕ ਛੋਟੇ ਬੱਚੇ ਦੇ ਨਾਲ ਬਹੁਤ ਹੀ ਮਾੜੀ ਹਰਕਤ ਹੋਈ। ਅਤੇ ਆਹ ਹੁਣ ਜਿਹੜੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਇੱਕ ਰਸਤੇ ਦੇ ਵਿੱਚ ਛੋਟੇ ਬੱਚਿਆਂ ਦੇ ਨਾਲ ਕੋਈ ਬਾਈਕਰ ਸੀ ਜਿਹਨੇ ਇੰਨੀ ਮਾੜੀ ਹਰਕਤ ਕੀਤੀ। ਸੋ ਇਹ ਚੀਜ਼ਾਂ ਨੂੰ ਨਜ਼ਰ 'ਚ ਰੱਖਦੇ ਹੋਏ ਤੁਹਾਨੂੰ ਆਪਣੇ ਬੱਚਿਆਂ ਨਾਲ ਥੋੜ੍ਹੀਆਂ ਜਿਹੀਆਂ ਇਹ ਗੱਲਾਂ ਨੇ ਜਿਹੜੀਆਂ ਉਹ ਸ਼ੇਅਰ ਕਰਨੀਆਂ ਚਾਹੀਦੀਆਂ, ਚੰਗੀਆਂ ਔਰ ਮਾੜੀਆਂ।
ਜੋ ਪੇਰੈਂਟਸ ਨੇ ਉਹ ਤਾਂ ਉਹਨਾਂ ਦੇ ਚੰਗਾ ਮਾੜਾ ਸੋਚਦੇ ਨੇ, ਪਤਾ ਉਹਨਾਂ ਨੂੰ ਕਿ ਬੱਚਿਆਂ ਨਾਲ ਕਿਸ ਤਰ੍ਹਾਂ ਅਸੀਂ ਡੀਲ ਕਰਨਾ। ਉਹਨਾਂ ਦੇ ਦਾਦਾ ਦਾਦੀ, ਭੈਣ ਭਰਾ, ਹੋਰ ਵੱਡੇ ਛੋਟੇ ਜਾਂ ਚਾਚਾ ਚਾਚੀ, ਤਾਏ, ਜਿੰਨੇ ਉਹਨਾਂ ਦੇ ਕਲੋਜ਼ ਨੇ ਉਹ ਸਾਰੇ ਉਹਨਾਂ ਦੇ ਲਈ ਚੰਗਾ ਸੋਚਦੇ ਨੇ। ਤਾਂ ਤੁਸੀਂ ਬੱਚਿਆਂ ਨੂੰ ਅਗਰ ਮੇਰੇ ਹਿਸਾਬ ਨਾਲ ਘਰ ਤੋਂ ਬਾਹਰ ਵੀ ਲੈ ਕੇ ਜਾਂਦੇ ਤਾਂ ਬਾਹਰ ਵੀ ਤੁਸੀਂ ਉਹਨਾਂ ਲੋਕਾਂ ਨੂੰ ਇੰਟਰੋਡਿਊਸ ਕਰੋ ਜੋ ਤੁਹਾਡੇ ਫੇਥਫੁਲ ਨੇ, ਜਿਨ੍ਹਾਂ ਨਾਲ ਤੁਹਾਡਾ ਪਿਆਰ ਆ, ਜੋ ਤੁਹਾਡਾ ਸਤਿਕਾਰ ਕਰਦੇ ਨੇ, ਜੋ ਤੁਹਾਡੀ ਇੱਜ਼ਤ ਮਾਣ ਕਰਦੇ ਨੇ, ਤਾਂ ਬੱਚੇ ਨੂੰ ਉਹਨਾਂ ਨਾਲ ਵੀ ਇੰਟਰੋਡਿਊਸ ਕਰੋ ਕਿ ਇਨ ਕੇਸ ਕਦੋਂ ਕਦੇ ਬੱਚੇ ਉਹ ਘਰ ਤੋਂ ਬਾਹਰ ਜਾਂਦੇ ਨੇ ਤਾਂ ਉਹਨਾਂ ਨੂੰ ਇਹ ਪਹਿਚਾਣ ਸਕਣ ਕਿ ਇਹ ਮੇਰੇ ਫਾਦਰ ਦੇ, ਮੇਰੇ ਮਦਰ ਦੇ, ਮੇਰੇ ਚਾਚਾ ਜੀ, ਮੇਰੇ ਚਾਚੀ ਜੀ, ਮੇਰੇ ਦਾਦਾ ਦਾਦੀ ਦੇ ਕੋਈ ਨਾ ਕੋਈ ਵੈਲ ਨੋਨ ਇਨਸਾਨ ਨੇ। ਮਤਲਬ ਇਹ ਹੈ ਕਿ ਅਗਰ ਉਹਨਾਂ ਨੂੰ ਬਾਹਰ ਕਿਤੇ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਉਹਨਾਂ ਨਾਲ ਕੰਟੈਕਟ ਕਰ ਸਕਣ, ਤਾਂ ਜੋ ਈਜ਼ੀਲੀ ਉਹਨਾਂ ਨੂੰ ਉਹਨਾਂ ਦੀ ਹੈਲਪ ਹੋ ਸਕੇ। ਕਿਤੇ ਉਹ ਮੁਸੀਬਤ 'ਚ ਨੇ ਥੋੜ੍ਹੀ ਬਹੁਤ, ਜਿਸ ਤਰ੍ਹਾਂ ਦੀ ਵੀ ਹੈ, ਫਾਈਨੈਂਸ਼ੀਅਲ ਹੋ ਸਕਦੀ ਆ, ਸੁਸਾਇਟੀ ਦੇ ਵਿੱਚ ਹੋ ਸਕਦੇ ਆ, ਕੋਈ ਪਬਲਿਕਲੀ ਕੋਈ ਪ੍ਰੋਬਲਮ ਹੋ ਸਕਦੀ ਹੈ, ਤਾਂ ਉਹ ਲੋਕ ਜਿਹੜੇ ਉਸ ਏਰੀਏ ਦੇ ਨੀਅਰ ਬਾਏ ਨੇ, ਉਹ ਬੱਚੇ ਉਹਨਾਂ ਨੂੰ ਜਾਣਦੇ ਨੇ, ਤਾਂ ਉਹਨਾਂ ਨਾਲ ਈਜ਼ੀਲੀ ਕੰਟੈਕਟ ਕਰਨ ਅਤੇ ਕਿਸੇ ਸੇਫ ਪਲੇਸ 'ਤੇ ਜਾ ਸਕਣ ਜਾਂ ਉਹਨਾਂ ਦੀ ਕੋਈ ਹੈਲਪ ਕਰ ਸਕਣ, ਉਹ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ। ਚੰਗੇ ਲੋਕਾਂ ਦੇ ਕੰਟੈਕਟ ਦੇ ਵਿੱਚ ਆਪਣੇ ਬੱਚਿਆਂ ਨੂੰ ਚੰਗਿਆਂ ਨੂੰ ਜ਼ਰੂਰ ਲੈ ਕੇ ਆਓ। ਉਹਨਾਂ ਨੂੰ ਛੋਟੀ ਉਮਰ ਤੋਂ ਹੀ ਇਹ ਚੀਜ਼ ਸਮਝਾਓ ਕਿ ਜੋ ਗੁੱਡ ਟੱਚ ਔਰ ਬੈਡ ਟੱਚ ਆ, ਉਹ ਕਿਸ ਤਰ੍ਹਾਂ ਦਾ ਹੁੰਦਾ। ਮਸਲਨ ਮੈਂ ਹੁਣ ਤੋਂ ਕਾਫੀ ਸਾਲ ਪਹਿਲਾਂ ਇੱਕ ਐਪੀਸੋਡ ਦੇਖਦਾ ਹੁੰਦਾ ਸੀ, ਮੈਨੂੰ ਹੁਣ ਤੱਕ ਤਾਂ ਉਹ ਸਭ ਤੋਂ ਬੈਸਟ ਸ਼ੋਅ ਲੱਗਿਆ, ਔਰ ਜੋ ਮੇਰੀ ਏਜ ਦੇ ਨੇ ਜਾਂ ਅਤੇ ਜਾਂ ਮੇਰੇ ਤੋਂ ਛੋਟੇ ਵੀ ਲਾ ਲਓ, ਅਗਰ ਉਹ ਇਹਨਾਂ ਚੀਜ਼ਾਂ ਨੂੰ ਲਾਈਕ ਕਰਦੇ ਸੀ ਤਾਂ ਸ਼ਾਇਦ ਉਹਨਾਂ ਨੇ ਇਸ ਸ਼ੋਅ ਦੇ ਬਾਰੇ ਕਦੇ ਨਾ ਕਦੇ ਸੁਣਿਆ ਹੋਵੇ ਜਾਂ ਕਦੇ ਨਾ ਕਦੇ ਕੋਈ ਨਾ ਕੋਈ ਐਪੀਸੋਡ ਦੇਖਿਆ ਹੋਵੇ। ਔਰ ਉਹ ਬਹੁਤ ਹੀ ਵੱਡੇ ਇੱਕ ਸੈਲੀਬ੍ਰਿਟੀ ਦਾ ਸ਼ੋਅ ਸੀ ਉਹ, ਅਤੇ ਉਹਨਾਂ ਦਾ ਨਾਮ ਆ ਆਮਿਰ ਖਾਨ, ਅਤੇ ਸਟਾਰ ਪਲੱਸ 'ਤੇ ਆਉਂਦਾ ਹੁੰਦਾ ਸੀ। ਅਤੇ ਉਹ ਜਿਹੜੇ ਉਹ ਸੀਜ਼ਨ ਚੱਲਦੇ ਸੀ, ਉਹ ਸੀਜ਼ਨ ਦਾ ਨਾਮ ਸੀ ਜਿਹੜਾ ਸੱਤਿਆਮੇਵ ਜਯਤੇ। ਸੱਤਿਆਮੇਵ ਜਯਤੇ ਇੱਕ ਇਸ ਤਰ੍ਹਾਂ ਦਾ ਸ਼ੋਅ ਸੀ ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਚੰਗੀਆਂ ਗੱਲਾਂ ਜਿਹੜੀਆਂ ਪਾਸਟ ਦੇ ਵਿੱਚ ਹੋਈਆਂ ਜਾਂ ਚੱਲ ਰਹੀਆਂ ਸੀ, ਜਾਂ ਉਹ ਵਧੀਆ ਲੋਕ ਜਿਹੜੇ ਕਿ ਇਹਨਾਂ ਚੀਜ਼ਾਂ ਦੇ ਬਾਰੇ ਨੌਲੇਜ ਰੱਖਦੇ ਸੀ ਜਾਂ ਹੋਰ ਪਬਲਿਕਲੀ ਬਹੁਤ ਚੰਗੇ ਕੰਮ ਕਰਦੇ ਸੀ, ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਹੁੰਦੇ ਸੀ। ਤਾਂ ਉਹਦੇ ਵਿੱਚ ਇੱਕ ਐਪੀਸੋਡ ਸੀ ਇਹੀ ਗੁੱਡ ਟੱਚ ਅਤੇ ਬੈਡ ਟੱਚ ਦੇ ਉੱਪਰ। ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀ, ਛੋਟੇ ਬੱਚਿਆਂ ਨੂੰ ਸਮਝਾਉਣ ਦੇ ਲਈ ਸ਼ਬਦ ਯੂਜ਼ ਕੀਤਾ ਸੀ ਡੇਂਜਰ ਪਲੇਸ, ਵੀ ਮਤਲਬ ਹਰ ਆਮ ਇਨਸਾਨ ਆ ਤਾਂ ਉਹਦੇ ਵਿੱਚ ਤਿੰਨ ਡੇਂਜਰ ਪਲੇਸਿਸ ਨੇ, ਚੈਸਟ ਹੋ ਗਈ, ਬੈਕ ਹੋ ਗਈ ਅਤੇ ਲੱਤਾਂ ਦੇ ਵਿਚਕਾਰ ਦਾ ਪਾਰਟ ਹੋ ਗਿਆ। ਉੱਥੇ ਸਿਰਫ ਤੁਹਾਡੇ ਫੈਮਿਲੀ ਮੈਂਬਰ, ਤੁਹਾਡੇ ਮਦਰ ਫਾਦਰ ਤੁਹਾਨੂੰ ਟੱਚ ਕਰ ਸਕਦੇ ਨੇ ਜਦੋਂ ਤੁਹਾਨੂੰ ਨਵ੍ਹਾਉਂਦੇ ਨੇ, ਧਵਾਉਂਦੇ ਨੇ, ਤਿਆਰ ਕਰਦੇ ਨੇ, ਸਕੂਲ ਲਈ ਭੇਜਦੇ ਨੇ, ਆਪਣੇ ਨਾਲ ਲੈ ਕੇ ਜਾਂਦੇ ਨੇ, ਤਾਂ ਉਹੀ ਸਿਰਫ ਪਰਸਨ ਨੇ ਜੋ ਤੁਹਾਨੂੰ ਇਹਨਾਂ ਜਗ੍ਹਾ ਦੇ ਉੱਪਰ ਟੱਚ ਕਰਦੇ ਨੇ। ਬਾਕੀ ਕੋਈ ਵੀ ਇਨਸਾਨ ਤੁਹਾਨੂੰ ਇਹਨਾਂ ਤਿੰਨ ਡੇਂਜਰ ਪਲੇਸਿਸ ਦੇ ਉੱਪਰ ਟੱਚ ਨਹੀਂ ਕਰ ਸਕਦਾ। ਹਾਂ, ਕਈ ਕੇਸਿਸ ਦੇ ਵਿੱਚ ਆ ਕਿ ਡਾਕਟਰ ਆ ਉਹ ਟੱਚ ਕਰ ਸਕਦਾ, ਕਿਉਂਕਿ ਬੱਚਾ ਬਿਮਾਰ ਹੋ ਸਕਦਾ, ਕੋਈ ਪ੍ਰੋਬਲਮ ਹੋ ਸਕਦੀ ਆ, ਤਾਂ ਡਾਕਟਰ ਟੱਚ ਕਰ ਸਕਦਾ। ਡਾਕਟਰ ਵੀ ਤਾਂ ਹੀ ਟੱਚ ਕਰ ਸਕਦਾ ਜੇ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਨੇ ਅਤੇ ਉਹਨਾਂ ਦਾ ਕੰਸੈਂਟ ਆ ਉਹਨਾਂ ਨੂੰ, ਹਾਂ ਵੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਉਹ ਇਹਨਾਂ ਪ੍ਰਾਈਵੇਟ ਪਾਰਟਸ ਨੂੰ ਟੱਚ ਕਰ ਸਕਦੇ ਆ। ਤਾਂ ਬਹੁਤ ਕਾਮਨ ਚੀਜ਼ਾਂ ਨੇ ਜਿਹੜੀਆਂ ਮਤਲਬ ਆਪਣੇ ਬੱਚਿਆਂ ਨੂੰ ਦੱਸਣ ਵਾਲੀਆਂ ਨੇ। ਉਹਦੇ ਵਿੱਚ ਇੱਕ ਹੋਰ ਬਹੁਤ ਸੋਹਣੀ ਚੀਜ਼ ਦੱਸੀ ਹੋਈ ਸੀ, ਫੋਰ ਐਗਜ਼ਾਮਪਲ ਕਿ ਬੱਚਾ ਕਿਤੇ ਬਾਹਰ ਜਾ ਰਿਹਾ ਇਕੱਲਾ ਉਹ, ਅਤੇ ਉਹਨੂੰ ਇੰਨੀ ਸੋਚ ਸਮਝ ਹੋਣੀ ਚਾਹੀਦੀ ਹੈ ਜਾਂ ਇੰਨਾ ਐਕਟਿਵ ਆਪਣੇ ਬੱਚੇ ਨੂੰ ਕਰਨਾ ਚਾਹੀਦਾ ਕਿ ਉਹ ਦੇਖ ਸਕੇ ਕਿ ਜੇ ਅਗਰ ਕੋਈ ਖਾਲੀ ਜਗ੍ਹਾ ਕਾਫੀ ਦੂਰ ਤੱਕ ਕੋਈ ਨਹੀਂ ਦਿਖ ਰਿਹਾ, ਤਾਂ ਫਿਰ ਵੀ ਉਹ ਇਹ ਨਜ਼ਰ ਮਾਰੇ ਕਿ ਆਲੇ ਦੁਆਲੇ ਕੋਈ ਸੇਫ ਜਗ੍ਹਾ ਹੈ ਕੋਈ, ਤਾਂ ਕਿ ਇਹ ਸਮਝਦਾਰ ਇਨਸਾਨ ਆ, ਇੱਕ ਮੈਚੁਰ ਇਨਸਾਨ ਆ, ਇੱਥੇ ਆਲੇ ਦੁਆਲੇ ਹੈਗੇ ਨੇ, ਤਾਂ ਉਹਨਾਂ ਨੂੰ ਅਗਰ ਦਿੱਕਤ ਆਉਂਦੀ ਆ ਤਾਂ ਉਹ ਉਹਨਾਂ ਦੀ ਹੈਲਪ ਲੈ ਸਕਦੇ ਨੇ ਅਗਰ ਰਸਤੇ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਉਂਦੀ ਆ। ਤੇ ਜਾਂ ਫਿਰ ਇਹ ਚੀਜ਼ ਹੋ ਉਹਨਾਂ ਨੇ ਦੱਸੀ ਕਿ
ਕਿ ਤੁਹਾਨੂੰ ਕੋਈ ਕਿਡਨੈਪ ਜਾਂ ਹਰਾਸ ਕਰਨ ਦੀ ਕੋਸ਼ਿਸ਼ ਕਰਦਾ ਤਾਂ ਤੁਹਾਡੇ ਗਲੇ ਦੇ ਵਿੱਚ ਜਿੰਨੀ ਜਾਨ ਆ, ਜਿੰਨਾ ਜ਼ੋਰ ਆ, ਉਨੀ ਜ਼ੋਰ ਦੀ ਤੁਸੀਂ ਚੀਖੋ ਚਿੱਲਾਓ ਕਿ ਤਾਂ ਜੋ ਆਲੇ ਦੁਆਲੇ ਦੂਰ ਤੱਕ ਤੁਹਾਡੀ ਆਵਾਜ਼ ਜਾਵੇ ਤੇ ਕਿਸੇ ਨੂੰ ਸੁਣੇ। ਤਾਂ ਇਹ ਵੀ ਇੱਕ ਵੱਡਾ ਫੇਵਰ ਹੁੰਦਾ ਕਿ ਉਸ ਇਨਸਾਨ ਦੇ ਜੋ ਤੁਹਾਨੂੰ ਹਰਾਸ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕਿਡਨੈਪ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਹਦੇ ਮਨ ਦੇ ਵਿੱਚ ਇਹ ਡਰ ਹੋ ਗਿਆ ਕਿਸੇ ਨੂੰ ਆਵਾਜ਼ ਸੁਣ ਗਈ ਤਾਂ ਮੇਰੇ ਤੱਕ ਕੋਈ ਅਪਰੋਚ ਕਰੂਗਾ ਤਾਂ ਮੈਂ ਫੜਿਆ ਜਾਊਂਗਾ, ਤਾਂ ਉਹ ਉੱਥੋਂ ਉਹਨੂੰ ਛੱਡ ਕੇ ਜਾਣ ਦੀ ਕੋਸ਼ਿਸ਼ ਕਰੂ। ਤਾਂ ਇਸ ਤਰ੍ਹਾਂ ਦੇ ਬੜੇ ਹੋਰ ਸਾਰੇ ਐਗਜ਼ਾਮਪਲਸ ਹੋ ਸਕਦੇ ਨੇ ਤੇ ਪੇਰੈਂਟਸ ਹੋਣ ਦੇ ਨਾਤੇ ਤੁਹਾਨੂੰ ਵੀ ਇਹ ਚੀਜ਼ਾਂ ਕੁਛ ਸੋਚਣੀਆਂ ਚਾਹੀਦੀਆਂ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਣੇ ਬੱਚਿਆਂ ਦੇ ਵਿੱਚ ਇੰਡਿਊਸ ਕਰੀਏ ਕਿ ਉਹ ਇਸ ਚੀਜ਼ ਦਾ ਆਭਾਸ ਲੈ ਸਕਣ, ਸਮਝ ਸਕਣ ਕਿ ਕੀ ਚੀਜ਼ ਚੰਗੀ ਹੈ, ਕੀ ਮਾੜੀ।
ਇੱਥੇ ਇੱਕ ਹੋਰ ਚੀਜ਼ ਵੀ ਜਿਹੜੀ ਬੜੀ ਜ਼ਰੂਰੀ ਆ ਡਿਸਕਸ ਕਰਨੀ ਕਿ ਛੋਟੇ ਬੱਚੇ ਨੇ, ਉਹ ਛੋਟੇ ਛੋਟੀਆਂ ਚੀਜ਼ਾਂ ਦੇ ਲਾਲਚੀ ਹੁੰਦੇ ਨੇ, ਜਿਵੇਂ ਕੋਈ ਚੀਜ਼ ਖਾਣ ਦਾ ਮਨ ਕਰਦਾ ਬੱਚਿਆਂ ਦਾ, ਤਾਂ ਜ਼ਿਆਦਾਤਰ ਜਿਹੜੇ ਬਾਹਰ ਤੋਂ ਲੋਕ ਨੇ ਜਿਹੜੇ ਕਦੇ ਕਿਡਨੈਪ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਬੱਚਿਆਂ ਨੂੰ ਭਰਮਾਉਂਦੇ ਨੇ, ਕੋਈ ਵਧੀਆ ਚੀਜ਼ਾਂ ਦਿਖਾ ਕੇ, ਖਾਣ ਵਾਲੀਆਂ ਚੀਜ਼ਾਂ ਜਾਂ ਖਿਡੌਣੇ ਦਿਖਾ ਕੇ ਉਹਨਾਂ ਨੂੰ ਭਰਮਾਉਂਦੇ ਨੇ ਤੇ ਬੱਚੇ ਕਈ ਵਾਰੀ ਇਹਨਾਂ ਚੀਜ਼ਾਂ ਦਾ ਲਾਲਚ ਕਰਕੇ ਉਹਨਾਂ ਦੇ ਕੋਲੇ ਚਲੇ ਜਾਂਦੇ ਨੇ। ਇਹ ਚੀਜ਼ ਵੀ ਉਹਨਾਂ ਨੂੰ ਸਮਝਾਉਣੀ ਜ਼ਰੂਰੀ ਹੈ ਕਿ ਕਿਸੇ ਵੀ ਅਨਨੋਨ ਪਰਸਨ ਤੋਂ, ਜਿਹਨੂੰ ਤੁਸੀਂ ਨਹੀਂ ਜਾਣਦੇ, ਉਹ ਤੋਂ ਕੋਈ ਚੀਜ਼ ਖਾਣ ਲਈ ਨਹੀਂ ਲੈਣੀ, ਉਹ ਤੋਂ ਕੋਈ ਚੀਜ਼ ਖੇਲਣ ਲਈ ਨਹੀਂ ਲੈਣੀ ਹੈਗੀ, ਤਾਂ ਉਹਦੇ ਕੋਲ ਨਹੀਂ ਜਾਣਾ ਜਿਹਨੂੰ ਤੁਸੀਂ ਨਹੀਂ ਜਾਣਦੇ। ਇਸ ਤਰ੍ਹਾਂ ਅਵੇਅਰ ਕਰਨਾ ਵੀ ਜ਼ਰੂਰੀ ਹੈ।
ਤਾਂ ਇਹ ਵੈਸੇ ਤਾਂ ਬੱਚੇ ਦੀ ਗਰੋਥ ਦੇ ਅਕੋਰਡਿੰਗ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਕਿ ਬੱਚੇ ਦੀ ਗਰੋਥ ਦੇ ਅਕੋਰਡਿੰਗ, ਉਸਦੀ ਏਜ ਦੇ ਮੁਤਾਬਕ ਉਹਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਹੌਲੀ ਹੌਲੀ ਕਰਕੇ ਸਿਖਾਈਆਂ ਜਾਣ, ਸਮਝਾਈਆਂ ਜਾਣ। ਮਾਂ ਬਾਪ ਤੋਂ ਬਿਨਾਂ ਇਹ ਚੀਜ਼ਾਂ ਨੇ ਜਿਹੜੀਆਂ ਬੱਚਿਆਂ ਦੇ ਵਿੱਚ ਕੋਈ ਨਹੀਂ ਭਰ ਸਕਦਾ, ਨਹੀਂ ਸਮਝਾ ਸਕਦਾ, ਕਿਉਂਕਿ ਉਹਨਾਂ ਦਾ ਆਪਸ ਵਿੱਚ ਹੀ ਅੰਡਰਸਟੈਂਡਿੰਗ ਲੈਵਲ ਆ ਜਿਹੜਾ ਉਹ ਬਹੁਤ ਚੰਗਾ ਹੁੰਦਾ। ਤੇ ਬਸ ਇਹ ਇੰਨੀ ਜਿਹੀ ਵੀਡੀਓ ਸੀ। ਤਾਂ ਮੇਰੀ ਸਭ ਨੂੰ ਇਹ ਦਿਲੀ ਰਿਕੁਐਸਟ ਹੈ ਕਿ ਅਗਰ ਤੁਹਾਨੂੰ ਹੋਰ ਵੀ ਜ਼ਿਆਦਾ ਬੈਟਰ ਵੇ ਸਮਝ ਆਉਂਦੇ ਨੇ ਆਪਣੇ ਬੱਚਿਆਂ ਨੂੰ ਤਰੀਕੇ ਸਮਝਾਉਣ ਦੇ, ਤਾਂ ਤੁਸੀਂ ਜ਼ਰੂਰ ਉਹਨਾਂ ਨੂੰ ਸਮਝਾਓ ਤੇ ਹੋਪਫੁਲੀ ਤੁਸੀਂ ਇਸ ਤੋਂ ਵੀ ਜ਼ਿਆਦਾ ਚੀਜ਼ਾਂ ਜਾਣਦੇ ਹੋ ਕਿਸ ਤਰ੍ਹਾਂ ਸਮਝਾਉਣੀਆਂ ਨੇ ਚੰਗੀਆਂ ਤੇ ਮਾੜੀਆਂ, ਤਾਂ ਤੁਸੀਂ ਇਹ ਸਾਰੇ ਭਲੀ ਭਾਂਤੀ ਜਾਣਦੇ ਹੋ। ਤਾਂ ਕਿਰਪਾ ਕਰਕੇ ਤੁਸੀਂ ਜ਼ਰੂਰ ਇਹ ਆਪਣੇ ਬੱਚਿਆਂ ਨਾਲ ਸ਼ੇਅਰ ਕਰੋ। ਥੋੜ੍ਹਾ ਜਿਹਾ ਤੁਹਾਨੂੰ ਆਪਣੇ ਬੱਚਿਆਂ ਦੇ ਨਾਲ ਫਰੈਂਡਲੀ ਮਾਹੌਲ ਬਣਾਉਣਾ ਚਾਹੀਦਾ ਤਾਂ ਜੋ ਉਹ ਫਰੈਂਕਲੀ ਤੁਹਾਨੂੰ ਆਪਣੇ ਦੁੱਖ ਤਕਲੀਫਾਂ, ਖੁਸ਼ੀਆਂ ਸਭ ਕੁਛ ਤੁਹਾਡੇ ਨਾਲ ਸ਼ੇਅਰ ਕਰ ਸਕਣ।